Tarn Taran ਦੇ ਸਾਬਕਾ SSP ਰਵਜੋਤ ਕੌਰ ਗਰੇਵਾਲ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ, ਇਹ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ADGP ਰਾਮ ਸਿੰਘ ਦੇ ਵੱਲੋਂ ਇਸ ਗੱਲ ਦੀ ਤਫਤੀਸ਼ ਕੀਤੀ ਜਾ ਰਹੀ ਸੀ, ਜਾਂਚ ਕੀਤੀ ਜਾ ਰਹੀ ਸੀ, ਜਦੋਂ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਰ ਦਿੱਤਾ ਜਾਂਦਾ। ਤਰਨਤਾਰਨ ਜ਼ਿਮਨੀ ਚੋਣ ਤੋਂ ਠੀਕ ਪਹਿਲਾਂ ਇਹ ਸਸਪੈਂਸ਼ਨ ਹੋ ਜਾਂਦੀ ਹੈ। ਬੜੇ ਗੰਭੀਰ ਇਲਜ਼ਾਮ ਲੱਗੇ ਸਨ, ਆਪਣੇ ਕੰਮਕਾਰ ਦੇ ਵਿੱਚ ਕੁਤਾਹੀ ਤੱਕ ਦੇ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ। ਪਰ ਇਸ ਬਾਰੇ ਗੱਲਬਾਤ ਕਰਦੇ ਹਾਂ ਔਰ ਇਸ ਦੇ ਨਾਲ ਨਾਲ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਅੰਦਰ ਕੀ ਕੁਝ ਚੱਲਦਾ ਪਿਆ, ਕੀ ਕੋਈ ਸਪੈਸ਼ਲ ਧਿਆਨ ਵੀ ਦਿੱਤਾ ਜਾਂਦਾ ਆਈਪੀਐਸ ਅਫਸਰਾਂ ਦੇ ਉੱਤੇ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਪੰਜਾਬ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ ਹੁਣੀ ਮੌਜੂਦ ਨੇ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗੋਤਰਾ ਸਾਹਿਬ, ਆਪਾਂ ਕਾਫੀ ਗੱਲ ਕੀਤੀ ਡਾਕਟਰ ਰਵਜੋਤ ਕੌਰ ਗਰੇਵਾਲ ਬਾਰੇ, ਪਰ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਕਿ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ, ਜਿਹੜੇ ਉਹਨਾਂ ਤੇ ਇਲਜ਼ਾਮ ਸੀਗੇ ਸਾਰੇ ਹੁਣ ਖਾਰਜ ਕਰ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ?
ਇਸ ਬਾਰੇ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਹੈ ਕਿ ਗੱਲ ਕਰਦੇ ਹਾਂ ਆਪਾਂ ਇਲੈਕਸ਼ਨ, ਜਦੋਂ ਇਲੈਕਸ਼ਨਾਂ ਦੇ ਦੌਰਾਨ ਕਿਸੇ ਵੀ ਅਫਸਰ ਦੇ ਖਿਲਾਫ ਜਾਂ ਕਿਸੇ ਮੁਲਾਜ਼ਮ ਥੱਲੇ ਵਾਲੇ ਦੇ ਖਿਲਾਫ ਕੰਪਲੇਂਟ ਹੁੰਦੀ ਹੈ ਇਲੈਕਸ਼ਨ ਕਮਿਸ਼ਨ ਨੂੰ, ਨੈਚੁਰਲੀ ਗੱਲ ਹੈ ਵੀ ਇਲੈਕਸ਼ਨ ਕਮਿਸ਼ਨ ਨੇ ਉਸ ਵੇਲੇ ਉਹ ਐਕਸ਼ਨ ਲੈਣਾ ਪੈਂਦਾ ਕਿ ਉਹ ਮੌਕੇ ਦੇ ਹਾਲਾਤਾਂ ਮੁਤਾਬਕ ਉਹਨੂੰ ਐਕਸ਼ਨ ਲੈਣਾ ਪੈਂਦਾ। ਔਰ ਫਿਰ ਇਹਨਾਂ ਖਿਲਾਫ ਇਹ ਜੁਰਮ ਲਾਇਆ ਸਾਡੇ akalidal ਪਾਰਟੀ ਵੱਲੋਂ ਕਿ ਇਹਨਾਂ ਨੇ ਜੋ ਵੀ ਉੱਥੇ ਤੁਸੀਂ ਸਾਰਿਆਂ ਨੂੰ ਪਤਾ ਹੈ ਵੀ ਇਹ ਗਲਤ ਪਰਚੇ ਦਰਜ ਕਰ ਰਹੇ ਜੀ, ਧੱਕਾ ਕਰ ਰਹੇ ਲੋਕਾਂ ਨਾਲ ਜੀ, ਜੋ ਵੀ ਕੁਛ ਹੋਇਆ, ਉਸ ਸੰਬੰਧ ਵਿੱਚ ਇਲੈਕਸ਼ਨ ਕਮਿਸ਼ਨ ਨੇ ਇਹਨਾਂ ਨੂੰ ਸਸਪੈਂਡ ਕਰ ਦਿੱਤਾ। ਪਹਿਲੀ ਗੱਲ ਤੇ ਮੈਂ ਜਿੰਨੀ ਕੁ ਮੇਰੀ ਏਜ ਹੋ ਗਈ ਹੈ ਜਾਂ ਮੇਰੀ ਨੌਕਰੀ ਕੀਤੀ, ਮੈਂ ਕਿ ਅੱਜ ਤੱਕ ਇਲੈਕਸ਼ਨ ਕਮਿਸ਼ਨ ਨੇ ਸਸਪੈਂਡ ਤਾਂ ਨਹੀਂ ਕੀਤਾ ਸੀ, ਬਦਲੀ ਜ਼ਰੂਰ ਕੀਤਾ ਸੀ ਵੀ ਅਫਸਰ ਨੂੰ ਇੱਥੇ ਕੰਪਲੇਂਟ ਆਈ, ਇਹਨੂੰ ਬਦਲ ਦਿੱਤੇ ਆ। ਚਲੋ ਉਹ ਇਲੈਕਸ਼ਨ ਕਮਿਸ਼ਨ ਨੇ ਕੀ ਲੱਗਾ ਜਾਂ ਉਹਨਾਂ ਦੀ ਕੀ ਅਪਰੋਚ ਲਾਈ ਜਾਂ ਜੋ ਵੀ ਕੁਛ ਕੀਤਾ, ਉਹਨਾਂ ਨੇ ਉਹਨਾਂ ਨੂੰ ਸਸਪੈਂਡ ਕਰਕੇ ਭੇਜ ਦਿੱਤਾ। ਹੁਣ ਗੱਲ ਇੱਥੇ ਇਹ ਉੱਠਦੀ ਹੈ ਕਿ ਕੀ ਸਸਪੈਂਡ ਕਰਨਾ ਠੀਕ ਸੀ ਜਾਂ ਗਲਤ ਸੀ। ਇਹ ਹੁਣ ਠੀਕ ਤੇ ਗਲਤ ਇਲੈਕਸ਼ਨ ਕਮਿਸ਼ਨ ਨੇ ਜੋ ਲਿਖ ਕੇ ਭੇਜਿਆ, ਉਹਨਾਂ ਨੇ ਉਸੇ ਵੇਲੇ ਉੱਤੇ ਐਕਸ਼ਨ ਕਰਤਾ, ਇੱਕ ਗੱਲ। ਉਸ ਤੋਂ ਬਾਅਦ ਉਹਨਾਂ ਨੇ ਟਾਈਮ ਮੰਗਿਆ ਸੀ ਵੀ ਛੱਤੀ ਮਹੀਨਿਆਂ ਦੇ ਛੱਤੀ ਘੰਟਿਆਂ ਦੇ ਵਿੱਚ ਸਾਨੂੰ ਉਹਦੀ ਰਿਪੋਰਟ ਦਿੱਤੀ ਜਾਵੇ। ਉਹ ਚਲੋ ਛੱਤੀ ਘੰਟਿਆਂ ਦੇ ਨਹੀਂ, ਉਹਨਾਂ ਨੇ ਸਰਕਾਰ ਨੇ ਟਾਈਮ ਹੋਰ ਮੰਨ ਲਿਆ ਇੱਕ ਦਿਨ ਦਾ। ਇਸ ਤੋਂ ਪਹਿਲਾਂ ਦੀ ਇਨਕੁਆਇਰੀ ਹੋਈ ਸਾਡੇ ਡੀਆਈਜੀ ਸਾਹਿਬ ਸਾਹਿਬ ਗਿੱਲ ਸਾਹਿਬ ਨਾਲ, ਜਿਹੜੇ ਫਿਰੋਜ਼ਪੁਰ ਰੇਂਜ ਲੱਗੇ ਨੇ, ਹਰਮਨਵੀਰ ਸਿੰਘ ਗਿੱਲ ਜੀ। ਹੁਣ ਗੱਲ ਇੱਥੇ ਆਂਦੀ ਹੈ ਵੀ ਉਹਨਾਂ ਨੇ ਇਨਕੁਆਇਰੀ ਕੀਤੀ ਤੇ ਫਿਰ ਰਾਮ ਸਿੰਘ ਜੀ ਨੇ ਇਨਕੁਆਇਰੀ ਕੀਤੀ ਹੈ ਡੀਬੀ ਸਾਹਿਬ ਨੇ। ਇਹ ਸਾਡੇ ਦੋਵੇਂ ਅਫਸਰ, ਮੈਂ ਡਿਪਾਰਟਮੈਂਟ ਦੇ ਵਿੱਚ ਸਤਾਈ ਅਠਾਈ ਸਾਲ ਨੌਕਰੀ ਕੀਤੀ ਹੈ ਨਾ, ਦੋਵਾਂ ਅਫਸਰਾਂ ਨੂੰ ਮੈਂ ਬਹੁਤ ਨੇੜਿਓਂ ਜਾਣਦਾ ਚੰਗੀ ਤਰ੍ਹਾਂ। He is very honest ਅਫਸਰ। ਔਰ ਇਹ ਅਫਸਰ ਜਿੱਦਾਂ ਕਹਿ ਦਈਏ ਵੀ ਸੱਚ ਨੂੰ ਸੱਚ ਕਹਿਣ ਵਾਲੇ ਤੇ ਝੂਠ ਨੂੰ ਝੂਠ ਕਹਿਣ ਵਾਲੇ, ਇਹਨਾਂ ਅਫਸਰਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਠੀਕ ਹੈ ਨਾ, ਨੇੜਿਓਂ ਜਿਹਨੂੰ ਕਹਿ ਦਈਏ ਆਪਾਂ, ਮੈਂ ਜਾਣਦਾ ਉਹਨਾਂ ਨੂੰ। ਔਰ ਇਹਨਾਂ ਨੇ ਫਿਰ ਦੇਖੋ ਪਹਿਲਾਂ ਇਨਕੁਆਇਰੀ ਡੀਆਈ ਸਾਹਿਬ ਕੋਲ ਗਈ, ਗਿੱਲ ਸਾਹਿਬ ਨੇ, ਉਹਨਾਂ ਨੇ ਡੀਆਈ ਸਾਹਿਬ ਨੇ ਇਨਕੁਆਇਰੀ ਦੇਖੀ, ਮੌਕੇ ਦੇ ਹਾਲਾਤ ਦੇਖੇ, ਕਿਉਂਕਿ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਨੈਚੁਰਲੀ ਗੱਲ ਹੈ ਮੌਕੇ ਦੀ ਸਰਕਾਰ ਨੂੰ ਆਪੋਜੀਸ਼ਨ ਵਾਲਿਆਂ ਨੇ ਗਲਤ ਕਹਿਣਾ ਹੀ ਹੈ, ਜਾਂ ਮੌਕੇ ਦੇ ਅਫਸਰ, ਕਿਉਂਕਿ ਜਿਹੜੀ ਸਰਕਾਰ ਉਹਨੇ ਆਪਣੇ ਹਿਸਾਬ ਨਾਲ ਹੀ ਅਫਸਰ ਨਿਯੁਕਤ ਕੀਤੇ ਹੁੰਦੇ ਕਿ ਆਹ ਅਫਸਰ ਇੱਥੇ ਲਾਇਆ ਜਾ, ਇੱਥੇ ਲਾਇਆ ਜਾਵੇ, ਜਿਹੜਾ ਕਿ ਮੌਕੇ ਦੀ ਸਰਕਾਰ ਨੂੰ ਜਾਂ ਆਪਣੇ ਮੌਕੇ ਦੇ ਹਾਲਾਤਾਂ ਨੂੰ ਕੰਟਰੋਲ ਕਰ ਸਕੇ।
ਉਸ ਤੋਂ ਬਾਅਦ ਡੀਆਈ ਸਾਹਿਬ ਨੇ ਇਨਕੁਆਇਰੀ ਕੀਤੀ। ਡੀਆਈ ਸਾਹਿਬ ਤੋਂ ਇਨਕੁਆਇਰੀ, ਕਿਉਂਕਿ ਇਹਨਾਂ ਨੇ ਮੰਗੀ ਸੀ ਡੀਜੀਪੀ ਸਾਹਿਬ ਕੋਲ ਇਨਕੁਆਇਰੀ ਕਰਕੇ ਰਿਪੋਰਟ ਦੇਣ, ਮੈਂ ਉਹਨਾਂ ਨਾਲ ਸਹਿਮਤ। ਇਹ ਫਿਰ ਇਨਕੁਆਇਰੀ ਚਲੀ ਗਈ ਡੀਜੀਪੀ ਸਾਹਿਬ ਕੋਲ, ਜਿਹੜੇ ਏਡੀਜੀਪੀ ਰਾਮ ਸਿੰਘ ਜੀ ਨੇ। He is very honest. ਮੈਂ ਅੱਜ ਤੱਕ ਉਸ ਅਫਸਰ ਨੂੰ ਮਿਲਿਆ ਤੇ ਨਹੀਂ, ਪਰ ਅੱਜ ਤੱਕ ਉਸ ਅਫਸਰ ਦੀ ਮੈਂ ਕਿਤੇ ਅੱਜ ਤੱਕ ਮੀਡੀਆ ਦੇ ਵਿੱਚ ਕਿਤੇ ਆਵਾਜ਼ ਨਹੀਂ ਸੁਣੀ ਵੀ ਅਫਸਰ ਕਿਤੇ ਬੋਲਦਾ ਹੋਵੇ, ਕਿਸੇ ਨੂੰ ਕੁਝ ਕਹਿੰਦਾ ਹੋਵੇ, ਜਾਂ ਕਿਤੇ ਕਿਸੇ ਨਾਲ ਕੋਈ ਬਹਿਸ ਹੋਏ ਜਾਂ ਕਿਤੇ argument ਕਰਦਾ ਹੈ। ਬਹੁਤ ਵਧੀਆ ਅਫਸਰ ਨੇ ਔਰ ਓਨੈਸਟ ਅਫਸਰ ਨੇ। ਬਾਕੀ ਗੱਲ ਇਹ ਆ ਵੀ ਰਿਪੋਰਟ ਰਿਪੋਰਟ ਉਹਨਾਂ ਨੇ ਵੀ ਕਲੀਨ ਚਿੱਟ ਦੇ ਦਿੱਤੀ। ਗੱਲ ਇਹ ਆਂਦੀ ਇੱਥੇ ਕਿ ਕਲੀਨ ਚਿੱਟ ਨੈਚੁਰਲੀ ਗੱਲ ਬਣਦੀ ਸੀ ਕਿ ਉੱਥੇ ਪਰਚੇ ਕਿਤੇ ਦੋ ਚਾਰ ਵੱਧ ਕੱਟ ਕੇ ਹੋਊਗੇ, ਜਦੋਂ ਇਹਨਾਂ ਦੀ ਸਰਕਾਰ ਸੀ ਇਹ ਕਿਹੜਾ ਘੱਟ ਕਰਦੇ ਸੀ। ਔਰ ਇਹਨਾਂ ਦੀ ਸਰਕਾਰ ਵੇਲੇ ਜੇ ਘੱਟ ਨਹੀਂ ਕਰਦੇ ਤੇ ਜਦੋਂ ਮੌਕੇ ਦੇ ਹਾਲਾਤ ਦੇਖ ਕੇ ਇਹਨਾਂ ਨੇ ਕੋਈ ਜੇ ਕੋਈ ਦਿੱਤੇ ਵੀ ਹੋਣਗੇ ਪਰਚੇ, ਤੇ ਪਰਚਾ ਕੋਈ ਏਡੀ ਛੇਤੀ ਕੋਈ ਆਈਪੀਐਸ ਅਫਸਰ ਹੈ ਉਹਨੇ ਆਪ ਤੇ ਦਿੱਤਾ ਨਹੀਂ, ਆਫਟਰ ਆਰਡਰ ਹੀ ਕੀਤਾ ਨਾ ਕਿਸੇ ਨੂੰ ਕਿ ਆਹ ਪਰਚਾ ਦਿੱਤੇ। ਜੇ ਪਰਚੇ ਦਿੱਤੇ ਗਏ ਨੇ ਤੇ ਕੋਈ ਗੱਲ ਨਹੀਂ, ਉਹ ਪਰਚਿਆਂ ਦੇ ਉੱਪਰ ਰਿਜ਼ਲਟ ਆ ਜਾਊਗਾ, ਬਾਅਦ ਚ ਆ ਜਾਊਗਾ। ਤੁਸੀਂ ਇਹ ਸਸਪੈਂਡ ਕਰਨਾ ਜਿਹੜਾ ਇੱਕ ਉਹ ਬਹੁਤ ਵਧੀਆ ਬੜੀਆ ਕੰਮ ਨਹੀਂ ਕੀਤਾ, ਬਦਲੀ ਕਰ ਦੇਣੀ ਚਾਹੀਦੀ ਸੀ। ਮੈਂ ਗੱਲ ਕਰਦਾ ਵੀ ਸਾਡਾ ਪੁਲਿਸ ਮਹਿਕਮੇ ਦੇ ਵਿੱਚ ਡਬਲ ਥਿਊਰੀ ਨਹੀਂ ਚੱਲਣੀ ਚਾਹੀਦੀ। ਮੈਂ ਤੇ ਇਸ ਗੱਲ ਨਾਲ ਕਰਦਾ। ਤੁਸੀਂ ਦੇਖੋ, ਇੱਕ ਆਈਪੀਐਸ ਅਫਸਰ ਦੀ ਆਈਪੀਐਸ ਅਫਸਰ ਇਨਕੁਆਇਰੀ ਕਰਨੀ ਹੈ, ਚਲੋ ਅਫਸਰ ਵੀ ਵਧੀਆ ਸੀ ਜਿਹੜੇ ਇਨਕੁਆਇਰੀ ਕਰਨ ਵਾਲੇ, ਜਿਨ੍ਹਾਂ ਨੂੰ ਹੋਇਆ ਉਹ ਵੀ ਉਹਨਾਂ ਨੇ ਕਲੀਨ ਚਿੱਟ ਦਿੱਤੀ। ਮੈਂ ਕਿਹਾ ਆਈਪੀਐਸ ਅਫਸਰ ਨੂੰ ਕਲੀਨ ਚਿੱਟ ਬੜੀ ਛੇਤੀ ਮਿਲ ਜਾਂਦੀ, ਥੱਲੇ ਵਾਲੇ ਮਹਿਕਮੇ ਵਾਲੇ ਜਿਹੜੇ ਆ ਜਾਂਦੇ ਨੇ ਪੀਪੀਐਸ ਤੋਂ ਲੈ ਕੇ ਸਿਪਾਹੀ ਤੱਕ, ਜਾਂ ਆਪਾਂ ਕਹਦੀ ਸਿਪਾਹੀ ਤੋਂ ਪੀਪੀਐਸ ਤੱਕ, ਮਤਲਬ ਇਸ ਲਾਈਨ ਨੂੰ ਆਪਾਂ ਇੱਕ ਲਾਈਨ 'ਚ ਗਿਣਦੇ, ਇਹਨਾਂ ਤੇ ਕੋਈ ਵੀ ਇਲਜ਼ਾਮ ਲੱਗ ਜੇ ਤੇ ਇਹਨਾਂ ਨੂੰ ਸਿੱਧੀ ਗੱਲ ਪਹਿਲੀ ਗੱਲ ਤਾਂ ਅੱਵਲ ਤਾਂ ਡਿਸਮਿਸ ਹੀ ਕਰ ਦਿੰਦੇ, ਨਹੀਂ ਤੇ ਸਸਪੈਂਡ ਜਾਂ ਬਦਲੀ ਜਾਂ ਡਿਪਾਰਟਮੈਂਟ ਇਨਕੁਆਇਰੀ, ਆ ਤਿੰਨ ਚਾਰ ਕੰਮ ਇਹਨਾਂ ਦੇ ਰੱਖੇ ਨੇ।
ਅੱਛਾ, ਮੈਂ ਮੈਂ ਰਵਜੋਤ ਕੌਰ ਗਰੇਵਾਲ ਵਾਲੇ ਮੈਟਰ ਤੇ ਆਉਣਾ। ਪਹਿਲਾਂ ਮੇਰੇ ਕੋਲ ਇੱਕ ਐਪਲੀਕੇਸ਼ਨ ਵੀ ਹੈਗੀ ਹੈ, ਇਹ ਕਮਿਸ਼ਨਰ ਜਲੰਧਰ ਦੇ ਨਾਂ ਦੇ ਉੱਤੇ ਹੈ। ਇਹਦੇ ਬਾਰੇ ਪਹਿਲਾਂ ਦੱਸੋ ਕਿ ਐਪਲੀਕੇਸ਼ਨ ਹੈ ਕੀ, ਇਹਦੇ ਤੇ ਤੁਹਾਡਾ ਨਾਮ ਵੀ ਹੈ, ਹੋਰ ਵੀ ਤੁਹਾਡੇ ਸਾਥੀਆਂ ਦਾ ਨਾਮ ਹੈ।
ਇਸ ਵਿੱਚ ਕਿ ਮੁੱਖ ਮੰਤਰੀ, ਮੈਂ ਮੌਕੇ ਦੀ ਸਰਕਾਰ ਦੀ ਗੱਲ ਕਰਦਾ ਮੈਂ, ਮੁੱਖ ਮੰਤਰੀ ਸਾਹਿਬ ਨੂੰ ਉਸ ਵੇਲੇ ਮਿਲਿਆ ਗਿਆ ਜਲੰਧਰ ਉਦੋਂ ਸੀਪੀ ਕਮਿਸ਼ਨਰ ਸਾਹਿਬ ਸੀ ਸਵਪਨ ਸ਼ਰਮਾ ਜੀ, ਉਹਨਾਂ ਨੂੰ ਮਿਲਿਆ ਗਿਆ ਕਿ ਸਾਡੇ ਇਹਨਾਂ ਦਾ ਮੁਲਾਜ਼ਮਾਂ ਨਾਲ ਧੱਕਾ ਹੋਇਆ ਵੀ ਇਹ ਮੁਲਾਜ਼ਮ ਵਿਚਾਰੇ ਬਰੀ ਵੀ ਹੋ ਗਏ ਨੇ ਤੇ ਤਾਂ ਵੀ ਧੱਕੇ ਖਾਂਦੇ ਫਿਰਦੇ ਨੇ, ਇਹਨਾਂ ਨੂੰ ਤਾਂ ਬਹਾਲ ਕਰ ਦਿਓ। ਮੁੱਖ ਮੰਤਰੀ ਸਾਹਿਬ ਨੇ ਦੇਖੋ ਉਸੇ ਵੇਲੇ ਕਮਿਸ਼ਨਰ ਪੁਲਿਸ ਨੂੰ ਕਿਹਾ ਗਿਆ ਵੀ ਇਹ ਜਿਹੜੇ ਬਰੀ ਹੋਏ ਇਹਨਾਂ ਦੀ ਲਿਸਟ ਬਣਾ ਕੇ ਨਾ ਤੇ ਇਹਨਾਂ ਨੂੰ ਮੇਰੇ ਨੂੰ ਲਿਖ ਕੇ ਭੇਜ ਦਿਓ, ਇਹਨਾਂ ਨੂੰ ਬਹਾਲ ਕੀਤਾ ਜਾਵੇ। ਇਹ ਗੱਲ ਹੈਗੀ ਜੀ ਇਕੱਤੀ ਸੱਤ ਦੋ ਹਜ਼ਾਰ ਚੌਵੀ ਦੀ। ਚਿੱਠੀ ਲਾ ਕੇ ਆਹ ਦੇਖੋ ਭੇਜੀ ਗਈ ਕਮਿਸ਼ਨਰ ਵੱਲੋਂ, ਮੁੱਖ ਮੰਤਰੀ ਦੇ ਕਹਿਣ ਮੁਤਾਬਕ ਭੇਜੀ ਗਈ। ਹੁਣ ਗੱਲ ਉੱਥੇ ਆ ਗਈ ਆਈਪੀਐਸ ਤੇ ਫਿਰ ਥੱਲੇ ਵਾਲੇ ਰੈਂਕ ਦੀ ਗੱਲ ਇੱਥੇ ਆ ਗਈ ਨਾ ਭਈ ਸਾਡਾ ਦੋਹਰਾ ਮਾਪਦੰਡ ਚੱਲਦਾ, ਜਦ ਕਿ ਇੱਕ ਪੁਲਿਸ ਰੂਲ ਨਾਲ ਭਰਤੀ ਹੈ, ਸਾਰਾ ਮਾਪਦੰਡ ਇੱਕ ਹੋਣਾ ਚਾਹੀਦਾ। ਜੇ ਖਾਕੀ ਵੀ ਇੱਕ ਤੇ ਰੰਗ ਵਿੱਚ ਸਾਰਾ ਕੁਝ ਇੱਕ ਤੇ ਹੋਣਾ ਚਾਹੀਦਾ, ਮੈਂ ਕਈ ਵਾਰੀ ਕਹਿ ਚੁੱਕਾ। ਹੁਣ ਦੋਹਰੇ ਮਾਪਦੰਡ ਦੀ ਗੱਲ ਇਹ ਦੇਖ ਲਓ ਵੀ ਇਕੱਤੀ ਸੱਤ ਚੌਵੀ ਦਾ ਬੰਦਿਆਂ ਦਾ ਲਿਖਤੀ ਪੜਤੀ ਸਾਰਾ ਕੁਝ ਗਿਆ ਹੋਇਆ ਉੱਥੇ, ਤੇ ਅੱਜ ਤੱਕ ਉਹਨਾਂ ਦਾ ਕੋਈ ਰਿਪਲਾਈ ਨਹੀਂ, ਕੋਈ ਰੀਇੰਸਟੇਟ ਨਹੀਂ ਕੀਤਾ, ਕਿਸੇ ਨੇ ਕੁਝ ਨਹੀਂ ਕੀਤਾ। ਇੱਥੋਂ ਤੇ ਸਾਫ਼ ਜ਼ਾਹਰ ਇਹੋ ਹੀ ਹੋਇਆ ਨਾ ਕਿ ਆਈਪੀਐਸ ਨੇ ਤੇ ਆਈਪੀਐਸ ਦੀ ਮਦਦ ਕਰ ਦਿੱਤੀ, ਪਰ ਥੱਲੇ ਵਾਲੇ ਦੀ ਮਦਦ ਕਿਸੇ ਦੀ ਨਹੀਂ ਕੀਤੀ। ਹੁਣ ਇਸ ਸੰਬੰਧੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਿਆ, ਮੁੱਖ ਮੰਤਰੀ ਸਾਹਿਬ ਨੂੰ ਮਿਲਿਆ, ਮੁੱਖ ਮੰਤਰੀ ਸਾਹਿਬ ਨੇ ਦੱਸਿਆ ਵੀ ਆਹ ਮੁਲਾਜ਼ਮਾਂ ਸਾਡਿਆਂ ਦੀ ਕੁਝ ਤਕਲੀਫਾਂ ਨੇ। ਉਹਨਾਂ ਨੇ ਕਿਹਾ ਵੀ ਕੀ ਕੀ ਤਕਲੀਫ ਹੈ? ਮੈਂ ਕਿਹਾ ਜੀ ਸਾਡੇ ਕੁਝ ਮੁਲਾਜ਼ਮ ਜਿਹੜੇ ਨੇ ਕਿ ਛੋਟੇ ਛੋਟੇ ਪਰਚੇ ਦਰਜ ਹੋਏ ਨੇ, ਜਿਹੜੇ ਕਿ ਅਜੇ ਅੰਡਰ ਟਰਾਇਲ ਨੇ, ਉਹ ਡਿਸਮਿਸ ਕੀਤੇ ਨੇ ਤੁਸੀਂ।
ਮੈਂ ਕਿਹਾ ਉਹ ਤੇ ਬਣਦੇ ਨਹੀਂ। ਮੈਂ ਕਿਹਾ ਉਹ ਤੇ ਫਿਰ ਇਹਦਾ ਸਰਕਾਰ ਦੇ ਵਿੱਚ ਕਈ ਐਮਐਲਏ ਦੇ ਪਰਚੇ ਦਰਜ ਨੇ, ਕਈ ਕਈ ਕੁਝ ਹੋਇਆ ਪਿਆ, ਉਹ ਤੇ ਬਣਦੇ। ਕਹਿੰਦੇ ਨਹੀਂ, ਇਹ ਠੀਕ ਗੱਲ ਤੁਹਾਡੀ। ਮੈਂ ਕਿਹਾ ਜੀ ਫਿਰ ਕੁਝ ਬੰਦੇ ਸਾਡੇ ਗੈਰ ਹਾਜ਼ਰ ਨੇ, ਉਹ ਵੀ ਕਹਿੰਦੇ ਗੱਲ ਠੀਕ ਹੈ, ਬਿਲਕੁਲ ਹੋਣੇ ਚਾਹੀਦੇ। ਫਿਰ ਤੀਜੀ ਗੱਲ ਮੈਂ ਕਿਹਾ ਜੀ ਕੁਝ ਮੁਲਾਜ਼ਮ ਸਾਡੇ ਬਰੀ ਹੋਏ ਨੇ, ਬਰੀ ਹੋ ਕੇ ਸੜਕਾਂ ਤੇ ਤੁਰੇ ਫਿਰਦੇ ਨੇ, ਉਹ ਤੇ ਜੁਰਮ ਨਹੀਂ ਨਾ ਕੋਈ ਹੋਇਆ।
ਹੂੰ
ਤੇ ਪਲੱਸ ਮੈਂ ਕਿਹਾ ਜਿਹੜੇ ਕੋਈ ਸਜ਼ਾ ਹੋਈ ਕਿਸੇ ਨੂੰ, ਕਿਸੇ ਦੀ ਵੀਹ ਪਲੱਸ ਸਰਵਿਸ, ਉਹਨਾਂ ਨੂੰ ਤੁਸੀਂ ਪੈਨਸ਼ਨ ਦਿਓ। ਇਹੋ ਜਿਹੀਆਂ ਗੱਲਾਂ ਮਤਲਬ ਮੁੱਖ ਮੰਤਰੀ ਸਾਹਿਬ ਨਾਲ ਡੀਪਲੀ ਹੋਈਆਂ, ਉਹਨਾਂ ਨੇ ਸੁਣੀਆਂ। ਸੁਣਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਇੱਕ ਚਿੱਠੀ ਜਾਰੀ ਕੀਤੀ ਬਣਾ ਕੇ ਬਕਾਇਦਾ ਚਿੱਠੀ ਹੋਮ ਸੈਕਟਰੀ ਵੱਲੋਂ ਡੀਜੀਪੀ ਸਾਹਿਬ ਨੂੰ ਗਈ।
ਹੂੰ
ਪਰ ਡੀਜੀਪੀ ਸਾਹਿਬ ਨੇ ਉਹ ਚਿੱਠੀ ਕਹਿੰਦੇ ਵੀ ਠੰਡੇ ਬਸਤੇ 'ਚ ਪਾਤੀ ਗਈ, ਅੱਜ ਤੱਕ ਉਸ ਚਿੱਠੀ ਤੇ ਕੋਈ ਐਕਸ਼ਨ ਨਹੀਂ।
ਹੂੰ
ਹੁਣ ਇਸ ਤਰੀਕੇ ਨਾਲ ਹੀ ਪੁੱਛਦੇ ਆ, ਅਫਸਰਾਂ ਨੂੰ ਪੁੱਛਦੇ ਆ ਆਪਣੇ ਨੂੰ ਕਿ ਮੁੱਖ ਮੰਤਰੀ ਕੋਲ ਤੇ ਬੜੀਆਂ ਇਹੋ ਜਿਹੀਆਂ ਡਿਮਾਂਡਾਂ ਜਾਂਦੀਆਂ, ਬੜੇ ਲੋਕ ਜਾਂਦੇ ਨੇ, ਉਹ ਮੁੱਖ ਮੰਤਰੀ ਨੂੰ ਤਾਂ ਇੰਨਾ ਯਾਦ ਵੀ ਨਹੀਂ ਹੋਣਾ ਵੀ ਯਾਰ ਮੇਰੇ ਕੋਲ ਕਿਹੜਾ ਆਇਆ ਤੇ ਕਿਹੜਾ ਗਿਆ।
ਹੂੰ
ਨੇਚਰ ਗੱਲ ਹੈ ਮੁੱਖ ਮੰਤਰੀ ਚ, ਪਰ ਜੇ ਮੁੱਖ ਮੰਤਰੀ ਪੰਜਾਬ ਦਾ ਇੱਕ ਹੈ ਤਾਂ ਡੀਜੀਪੀ ਪੰਜਾਬ ਦਾ ਇੱਕ ਹੀ ਹੈ ਨਾ।
ਹੂੰ
ਮੁੱਖ ਮੰਤਰੀ ਪੂਰੇ ਪੰਜਾਬ ਦੇ ਵਿੱਚ ਕਿੰਨੇ ਪੰਜਾਬ ਦਾ ਮੇਰੇ ਹਿਸਾਬ ਨਾਲ ਚਾਰ ਪੰਜ ਕਰੋੜ ਪੰਜਾਬ ਦੇ ਵਿੱਚ ਇਸ ਵੇਲੇ ਹੋਊਗਾ ਬੰਦਾ।
ਹੂੰ
ਤੇ ਜੇ ਮੁੱਖ ਮੰਤਰੀ ਇਹਨਾਂ ਦੇ, ਸਾਡੇ ਪੰਜਾਬ ਦੀ ਪੁਲਿਸ ਜਿਹੜੀ ਸਾਰੀ ਅੱਸੀ ਹਜ਼ਾਰ ਫੋਰਸ, ਠੀਕ ਹੈ ਨਾ, ਅੱਸੀ ਹਜ਼ਾਰ ਫੋਰਸ ਦੇ ਵਿੱਚ ਵੀ ਫਿਰ ਕਈ ਕਈ ਡਿਪਾਰਟਮੈਂਟ ਆ ਗਏ, ਕੁਝ ਪੀਏਪੀ ਆ ਗਈ, ਕੋਈ ਆਈਆਰਬੀ ਆ ਗਈ, ਕੋਈ ਮਤਲਬ ਫੋਰਸਾਂ ਅਲੱਗ-ਅਲੱਗ ਡਿਪਾਰਟਮੈਂਟ। ਜੇ ਡੀਜੀਪੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੇ ਇਹ ਲਿਖ ਕੇ ਭੇਜਿਆ, ਚਿੱਠੀ ਵੀ ਭੇਜੀ, ਸਭ ਕੁਛ ਆ, ਮੈਨੂੰ ਵੀ ਉਸ ਚਿੱਠੀ ਦੀ ਕਾਪੀ ਆਈ ਵੀ ਆਹ ਜਿਹੜੀ ਤੁਸੀਂ ਡਿਮਾਂਡ ਕੀਤੀ ਸੀ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪਰੂਵ ਕਰਕੇ ਡੀਜੀਪੀ ਸਾਹਿਬ ਨੂੰ ਭੇਜ ਦਿੱਤੀ।
ਹੂੰ
ਹੁਣ ਡੀਜੀਪੀ ਸਾਹਿਬ ਨੇ ਕਹਾ ਕੁਝ ਵੀ ਨਹੀਂ ਕੀਤਾ ਵੀ ਤੁਸੀਂ ਘੱਟ ਤੋਂ ਘੱਟ ਉਹ ਚਿੱਠੀ ਦੇ ਮੁਤਾਬਕ ਤੁਸੀਂ ਲਿਸਟ ਵੀ ਮੰਗੀ ਪਿਆ ਮੁਲਾਜ਼ਮ ਡਿਸਮਿਸ ਹੋਏ, ਉਹਨਾਂ ਨੂੰ ਬਹਾਲ ਕਰਤਾ ਜਾਵੇ। ਜੇ ਕਿਸੇ ਦੀ ਲੈਂਥ ਆਫ ਸਰਵਿਸ ਬਣਦੀ ਪੈਨਸ਼ਨ ਵਾਲੀ, ਤੁਸੀਂ ਪੈਨਸ਼ਨ ਦੇ ਦਿੱਤੀ ਜਾਵੇ। ਇਹਦੇ ਤੇ ਬੜਾ ਕੋਈ ਗੌਰ ਨਹੀਂ ਕਰਦੇ। ਡੀਜੀਪੀ ਸਾਹਿਬ ਨੂੰ ਮੈਂ ਕਈ ਵਾਰੀ ਬੇਨਤੀ ਕਰ ਚੁੱਕਾ ਜੀ, ਮੈਂ ਕਿਹਾ ਮੁਲਾਜ਼ਮ ਫੋਰਸ ਦਾ ਮਨੋਬਲ ਨਾ ਡੇਗੋ, ਮਨੋਬਲ ਨਾ ਡੇਗੋ, ਤੁਸੀਂ ਡਿਸਮਿਸ ਛੋਟੀ ਜਿਹੀ ਗੱਲ ਤੋਂ ਡਿਸਮਿਸ ਕਰ ਦਿੰਦੇ। ਉਹੋ ਜਿਹੇ ਬਦ ਕੇਸ ਦੇ ਵਿੱਚ ਬੰਦੇ ਕੁਛ ਆਉਣ ਡਿਊਟੀ ਨੇ, ਈਵਨ ਇੱਥੋਂ ਤੱਕ ਕਿ ਬੰਦੇ ਸਜ਼ਾ ਜਾਬਤਾ ਵੀ ਨੌਕਰੀਆਂ ਕਰ ਰਹੇ ਨੇ, ਸਜ਼ਾ ਜਾਬਤਾ ਵੀ ਪੈਨਸ਼ਨਾਂ ਲੈ।
ਹੂੰ ਤੇ ਤੁਹਾਡੇ ਨਾਲ ਫਿਰ ਕੀ ਕਾਹਦੀ ਦੁਸ਼ਮਣੀ ਹੈ ਜਿਹੜੇ ਤੁਸੀਂ ਇਹ- ਇਸ ਐਪਲੀਕੇਸ਼ਨ 'ਚ ਵੀ ਨਾਮ ਲਿਖੇ ਹੋਏ ਆ, ਇਹਨਾਂ ਸਾਰਿਆਂ ਨਾਲ ਕਾਹਦੀ ਦੁਸ਼ਮਣੀ ਹੈ ਪੀਪੀਐਸ ਪੀਪੀਐਸ ਅਫਸਰਾਂ ਦੀ?
ਆਈਪੀਐਸ ਅਫਸਰਾਂ ਦੀ।
ਹੂੰ
ਆਈਪੀਐਸ ਅਫਸਰਾਂ ਨੂੰ ਮੈਂ ਉਹੀ ਤਾਂ ਗੱਲ ਕਰਦਾ ਵੀ ਇਹ ਕਿਉਂ ਸਾਡੇ ਨਾਲ ਹੋ ਰਿਹਾ, ਇਹੋ ਤਾਂ ਸਾਨੂੰ ਨਹੀਂ ਪਤਾ ਵੀ ਸਾਨੂੰ ਦੱਸਿਆ ਤੇ ਜਾਵੇ ਵੀ ਇਹ ਕਿਉਂ ਹੋ ਰਿਹਾ ਸਾਡੇ ਨਾਲ ਇਦਾਂ, ਸਾਡੇ ਮੁਲਾਜ਼ਮਾਂ ਨਾਲ ਕਿਉਂ।
ਨਹੀਂ, ਤੁਹਾਡੀ ਤਾਂ ਪੀਪੀਐਸ ਵੀ ਨਹੀਂ ਨਾ ਸਾਰ ਲੈ ਰਹੇ। ਮੈਂ ਤਾਂ ਸਵਾਲ ਹੀ ਇਹੀ ਕਰ ਰਿਹਾ ਕਿ ਆਈਪੀਐਸ ਤਾਂ ਚਲੋ ਆਈਪੀਐਸ ਦੀ ਸਾਰ ਲੈ ਰਹੇ ਆ, ਉਹਨਾਂ ਨੇ ਤਾਂ ਕਲੀਨ ਚਿੱਟ ਦੇਤੀ, ਤੁਹਾਡੇ ਨਾਲ ਤਾਂ ਪੀਪੀਐਸ ਵੀ ਨਹੀਂ ਖੜਦੇ ਪਏ।
ਜਦੋਂ ਪੰਗਾ ਪੈਂਦਾ ਫਿਰ ਮੈਂ ਸਾਨੂੰ ਫੋਨ ਕਰਦੇ ਨੇ, ਖੜੋ ਘੱਟ ਤੋਂ ਘੱਟ ਖੜੋ ਤਾਂ ਸਹੀ। ਹੁਣ ਮੇਰੇ ਕੋਲ ਕੱਲ ਇੱਕ ਕੇਸ ਆਇਆ, ਅੱਜ ਦੱਸੋ ਆਇਆ ਕਿ ਪਟਿਆਲੇ ਜੇਲ੍ਹ ਦੇ ਵਿੱਚ ਇੱਕ ਹੈੱਡ ਵਾਰਡਨ ਲੱਗਾ ਹੋਵੇ ਤੇ ਉਸ ਜੇਲ੍ਹ ਦਾ ਉਹ ਸੁਪਰਡੈਂਟ ਹੋਏ, ਉਸ ਸੁਪਰਡੈਂਟ ਨੇ, ਜੇਲ੍ਹ ਸੁਪਰਡੈਂਟ ਨੇ ਉਸ ਹੈੱਡ ਵਾਰਡਨ ਨੂੰ ਡਿਸਮਿਸ ਕੀਤਾ ਹੋਵੇ ਉਸ ਪਟਿਆਲੇ ਜੇਲ੍ਹ ਦੇ ਵਿੱਚੋਂ। ਇਸ ਵੇਲੇ ਉਹ ਸੁਪਰਡੈਂਟ ਜਿਹੜਾ ਉਸ ਵੇਲੇ ਉਸ ਜੇਲ੍ਹ ਦੇ ਵਿੱਚ ਬੰਦ ਹੈ।
ਹੂੰ
ਕਈ ਤੇ ਬੰਦਿਆਂ ਦੀਆਂ ਇਹੋ ਜਿਹੀਆਂ ਬਦਦੁਆਵਾਂ ਹੀ ਇਹਨਾਂ ਅਫਸਰਾਂ ਨੂੰ ਮੈਂ ਤਾਂ ਕਹਿੰਦਾ ਲੈ ਬੰਦੀ। ਦੇਖੋ ਜਿਸ ਜੇਲ੍ਹ ਦੇ ਵਿੱਚ ਉਹ ਲੱਗਾ ਹੈ ਵਾਰਡਨ ਤੇ ਉਹ ਲੱਗਾ ਹੈ ਸੁਪਰਡੈਂਟ, ਉਸ ਵਾਰਡਨ ਨੂੰ ਉਹਨੇ ਡਿਸਮਿਸ ਕਰਤਾ ਤੇ ਉਸ ਸੁਪਰਡੈਂਟ ਨੂੰ ਉਸ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪਿਆ। ਤੁਹਾਨੂੰ ਸ਼ਾਇਦ ਪਤਾ ਹੋਣਾ ਭੁਪਿੰਦਰ ਸਿੰਘ ਵਿਰਕ ਸਾਹਿਬ। ਮੈਂ ਗੱਲ ਕਰਦਾ ਕਿ ਸਰਕਾਰ ਨੂੰ ਵੀ ਮੈਂ ਕਰਦਾ ਵੀ ਡੀਜੀਪੀ ਸਾਹਿਬ ਨੂੰ ਵੀ ਕਹਿਣਾ ਤੇ ਜੇ ਸੀਐਮ ਸਾਹਿਬ ਵੀ ਸੁਣਦੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜੇ ਤੁਸੀਂ ਤੁਹਾਡੇ ਕੋਲ ਕੋਈ ਦੁੱਖ ਤਕਲੀਫ ਪਹੁੰਚਦੀ ਹੈ ਲੈ ਕੇ ਡੀਜੀਪੀ ਸਾਹਿਬ ਨੂੰ ਤੁਸੀਂ ਮਾਰਕ ਕਰ ਦਿੰਦੇ ਤੇ ਡੀਜੀਪੀ ਸਾਹਿਬ ਨੂੰ ਤੁਸੀਂ ਪੁੱਛ ਵੀ ਸਕਦੇ ਹੋ।
ਤੇ ਤੁਸੀਂ ਇਸ ਬਾਰੇ ਕਿਉਂ ਨਹੀਂ ਐਕਸ਼ਨ ਕੀਤਾ? ਅੱਛਾ, ਫਿਰ ਇਸ ਤੋਂ ਬਾਅਦ ਕਰਨਲ ਬਾਠ ਵਾਲੇ ਮਾਮਲੇ ਦੇ ਵਿੱਚ ਵੀ ਮੈਂ ਡੀਜੀਪੀ ਸਾਹਿਬ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਸੀ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਨੂੰ ਮੈਂ ਮਿਲਣ ਤੋਂ ਬਾਅਦ ਦੱਸਿਆ, ਮੈਂ ਕਿਹਾ ਮੁੱਖ ਮੰਤਰੀ ਸਾਹਿਬ ਜੀ, ਆਹ ਤੁਹਾਡੀਆਂ ਚਿੱਠੀਆਂ ਜਿਹੜੀਆਂ ਇਹ ਕੀਤੀਆਂ, ਮੈਂ ਨਾਲ ਲਗਾ ਸੀ, ਮੈਂ ਕਿਹਾ ਇਹਨਾਂ ਤੇ ਕੋਈ ਐਕਸ਼ਨ ਨਹੀਂ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਲਿਆਓ ਜੀ ਮੈਨੂੰ ਦਿਓ। ਮੈਂ ਡੀਜੀਪੀ ਸਾਹਿਬ ਨੂੰ ਕਹਿੰਦਾ ਫੇਰ ਕੋਈ ਗੱਲਬਾਤ।
ਹੂੰ
ਗੱਲ ਕਰਦੇ ਹਾਂ ਕਿ ਜਾਂ ਤੇ ਮੁੱਖ ਮੰਤਰੀ ਸਾਨੂੰ ਟਰਕਾਉਂਦਾ ਬੰਦਿਆਂ ਸਾਡਿਆਂ ਵਾਸਤੇ ਤੇ ਜਾਂ ਸਾਡੇ ਡੀਜੀਪੀ ਸਾਹਿਬ ਸਾਨੂੰ ਟਰਕਾਉਂਦੇ ਨੇ। ਗੱਲ ਤਾਂ ਸਾਨੂੰ ਕੋਈ ਕਲੀਅਰ ਕਰ ਦਿਓ ਵੀ ਆਹ ਗੱਲ ਹੈ, ਇਸ ਕਰਕੇ ਅਸੀਂ ਨਹੀਂ ਕਰਦੇ। ਹੁਣ ਮੁਲਾਜ਼ਮ ਵਿਚਾਰੇ ਨਾ ਤੇ ਦਿਹਾੜੀ ਕਰਨ ਜੋਗੇ, ਜਿੰਨਾ ਮੁਲਾਜ਼ਮਾਂ ਨੇ ਪੱਚੀ ਪੱਚੀ ਸਾਲ ਨੌਕਰੀ ਕੀਤੀ ਹੋਵੇ, ਉਹ ਦਿਹਾੜੀ ਕਰਨ ਦੇ ਲਾਇਕ ਕਿੱਥੋਂ ਦਿਹਾੜੀ ਕਰ ਲੂਗਾ? ਉਹ ਕਿੰਨਾ ਗਿਲਟੀ ਹੋ ਜਾਂਦਾ ਇੱਕ ਪਰਿਵਾਰ ਦੇ ਵਿੱਚੋਂ, ਰਿਸ਼ਤੇਦਾਰੀ ਦੇ ਵਿੱਚੋਂ, ਭੈਣ ਭਰਾਵਾਂ ਦੇ ਵਿੱਚੋਂ, ਈਵਨ ਕਿ ਕਿਤੇ ਘਰ ਬਣਾਇਆ, ਲੋਨ ਲਿਆ, ਉੱਥੋਂ ਵੀ ਗਿਲਟੀ ਹੋ ਜਾਂਦਾ। ਕਿੰਨੀਆਂ ਕਿੰਨੀਆਂ ਸਜ਼ਾਵਾਂ ਮਿਲਣਗੀਆਂ, ਉਹ ਮੁਲਾਜ਼ਮ ਤੇ ਕਿੱਥੇ ਧੱਕੇ ਖਾਣ। ਠੀਕ ਹੈ ਨਾ? ਮੈਂ ਸਰਕਾਰ ਕੋਲੋਂ ਇੱਕ ਬੇਨਤੀ ਕਰਦਾ ਕਿ ਦੋ ਦੋਹਰਾ ਮਾਪਦੰਡ ਨਾ ਅਪਣਾਓ। ਹੁਣ ਤੁਸੀਂ ਦੇਖੋ, ਭੁੱਲਰ ਤੇ ਵੀ ਪਰਚਾ ਦਰਜ ਹੋਇਆ ਨਾ, ਕਿੰਨਾ ਕਿੰਨੇ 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 ਕ੍ਰਾਈਮ, ਕਿੰਨੇ ਕਿੰਨੇ ਦੋਸ਼ ਲੱਗ ਗਏ ਉੱਤੇ, ਤੇ ਉਹਨੂੰ ਹਜੇ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਨਾ, ਕੀ ਉਹ ਡਿਸਮਿਸ ਨਹੀਂ ਬਣਦਾ ਇਹ ਕੰਮ?
ਹੂੰ
ਪਰ ਉਹ ਆਈਪੀਐਸ ਤਾਂ ਨਹੀਂ ਬਣਦਾ। ਸ਼ਾਇਦ ਮੈਂ ਅੱਗੇ ਦਿਨ ਵੀ ਕਿਹਾ ਸੀ, ਮੈਂ ਕਿਹਾ ਹੁਣ
ਬਚਾਉਣ ਦੀ ਬਚਾਉਣ ਦੀ ਕਿਵੇਂ ਕੋਸ਼ਿਸ਼ ਹੋਈ?
ਸਸਪੈਂਡ ਹੀ ਕੀਤਾ ਗਿਆ, ਇਹ ਡਿਸਮਿਸ ਕਰਨਾ, ਪਰਚਾ ਦਰਜ ਹੋਇਆ ਹੈ ਬੰਦੇ, ਅੱਜ ਐਫ ਆਈ ਆਰ ਦਰਜ, ਰਾਤ ਨਾਲ ਹੀ dismiss, within twenty four hour dismiss. ਇਹ ਪਰਚਾ ਵੀ ਦਰਜ ਹੋ ਗਿਆ, ਔਰ ਇੱਕ ਪਰਚਾ ਨਹੀਂ, ਪਰਚੇ ਚਾਰ ਚਾਰ ਲਗਾਤਾਰ ਦਰਜ ਹੋ ਗਏ ਨੇ, ਫਿਰ ਅਜੇ ਸਸਪੈਂਡ ਹੀ ਚੱਲੀ ਜਾਂਦਾ। ਇਹ ਵੀ ਤਾਂ ਡਿਸਮਿਸ ਹੋ ਹੀ ਸਕਦਾ। ਇਹ ਹੁਣ ਜ਼ਰੂਰੀ ਤਾਂ ਨਹੀਂ ਵੀ ਹੁਣ ਇਹਦਾ ਰੌਲਾ ਪਾਈ ਵੀ ਇਹਨੂੰ ਡਿਸਮਿਸ ਕਰੋ ਜੀ, ਡਿਸਮਿਸ ਕਰੋ। ਉਹ ਸਾਨੂੰ ਡਿਸਮਿਸ ਕਰੇਗਾ ਜਾਂ ਸਾਨੂੰ ਨੌਕਰੀ ਕਰੇਗਾ, ਸਾਨੂੰ ਕੀ ਬੈਨੀਫਿਟ ਹੋਣਾ ਦਾ? ਜੇ ਇੱਕ ਬੰਦੇ ਵਾਸਤੇ ਇਸ ਡੀਆਈਜੀ ਕੋਲ ਸਾਡਾ ਇੱਕ ਆਪਣੇ ਰੋਪੜ ਤੋਂ ਸੀ ਮੁਲਾਜ਼ਮ ਸਾਡਾ ਡਿਸਮਿਸ ਹੋਇਆ, ਉਹਦੇ ਵਾਸਤੇ ਇਹਦੇ ਫਾਦਰ ਨੇ ਫੋਨ ਕੀਤਾ ਇਹਨੂੰ ਵੀ ਆਹ ਬੰਦੇ ਨੂੰ ਪਰਚਾ ਹੀ ਦਰਜ ਹੋਇਆ, ਅੰਡਰ ਟ੍ਰਾਇਲ ਰੀਇੰਸਟੇਟ ਕਰ। ਉਸ ਵਾਸਤੇ ਗਏ, ਮੈਂ ਵੀ ਗਿਆ ਉੱਥੇ, ਚੁੱਕ ਕੇ ਫਾਈਲ ਮਾਰੀ ਉਹਦੀ। ਉਹ ਫਿਰ ਇਹੋ ਜਿਹੇ ਅਫਸਰਾਂ ਨੂੰ ਇਹਨਾਂ ਦੀਆਂ ਬਦਦੁਆਵਾਂ ਹੀ ਲੱਗਣੀਆਂ ਲੋਕਾਂ ਦੀਆਂ, ਜਿਹੜੇ ਵਿਚਾਰੇ ਤੁਰੇ ਫਿਰਦੇ ਨੇ। ਕੀ ਹੋਇਆ, ਪਰਚਾ ਦਰਜ ਹੋਇਆ, ਕੋਈ ਕ੍ਰਾਈਮ ਹੋ ਗਿਆ? ਐਫ ਆਈ ਆਰ ਦਾ ਮਤਲਬ ਫਸਟ ਇਨਫੋਰਮੇਸ਼ਨ ਰਿਪੋਰਟ ਕੋਈ ਵੀ ਕਿਸੇ ਤੇ ਵੀ ਕਰਵਾ ਸਕਦਾ। ਉਹਦਾ ਇਹ ਮਤਲਬ ਤਾਂ ਨਹੀਂ ਤੁਸੀਂ ਐਫ ਆਈ ਆਰ ਕਰਾਤੀ ਤਾਂ ਬੰਦਾ ਮਤਲਬ ਗਿਲਟੀ ਹੋ ਗਿਆ। ਔਰ ਇਹਨਾਂ ਚੀਜ਼ਾਂ ਬਾਰੇ ਅਸੀਂ ਬਾਰ-ਬਾਰ ਰੌਲਾ ਪਾਉਂਦੇ ਆ ਕਿ ਦੋ ਨਾ ਚੱਲਣ ਦਿਓ। ਐਫ ਆਈ ਆਰ ਠੀਕ ਹੈ, ਤੁਹਾਨੂੰ ਲੱਗਾ ਦਰਜ ਕਰਤੀ, ਕੋਈ ਗੱਲ ਨਹੀਂ, ਪਰ ਐਫ ਆਈ ਆਰ ਦੇ ਨਾਲ ਤੁਸੀਂ ਡਿਸਮਿਸ ਨਾ ਕਰਨਾ। ਹੁਣ ਅਨਆਇਡੈਂਟੀਫਾਈਡ ਡੈੱਡ ਬੋਡੀ ਤੇ ਪਰਚਾ ਦਿੱਤਾ ਹੋਵੇ, ਜਿੱਦਾਂ ਇੱਥੇ ਜਲੰਧਰ ਤੋਂ ਇੰਸਪੈਕਟਰ ਨਵਦੀਪ ਸਿੰਘ ਤੇ, ਉਹ ਡਿਸਮਿਸ। ਉਹ ਆਪਣੇ ਕੋਲ ਹੁਸ਼ਿਆਰਪੁਰ ਲੱਗਾ ਸੀ ਮਨੋਜ ਕੁਮਾਰ ਇੰਸਪੈਕਟਰ, ਉਹ ਡਿਸਮਿਸ। ਹੋਰ ਵੀ ਕਈ ਜਗ੍ਹਾ ਕਈ ਮੁਲਾਜ਼ਮ ਡਿਸਮਿਸ ਨੇ, ਤੇ ਜਿਹੜੇ ਸਜ਼ਾ ਜਾਬਤਾ ਕਈ ਨੌਕਰੀਆਂ ਕਰ, ਐਸਐਚਓ ਵੀ ਲੱਗੇ, ਪਠਾਨਕੋਟ ਚ ਲੱਗੇ ਨੇ, ਗੁਰਦਾਸਪੁਰ ਚ ਲੱਗੇ ਨੇ। ਮੈਂ ਗੱਲ ਕਰਦਾ ਵੀ ਸਰਕਾਰ ਨੂੰ ਇੱਕ ਨੀਤੀ ਨਾਲ ਅਫਸਰਾਂ ਨੂੰ ਸਾਡੇ ਨੂੰ ਲੈਣਾ ਚਾਹੀਦਾ ਔਰ ਮੁਲਾਜ਼ਮਾਂ ਦੇ ਜਿਹੜੇ ਦੁੱਖ ਤਕਲੀਫਾਂ ਜਿਹੜੀਆਂ ਨੂੰ ਹੱਲ ਕੀਤਾ ਜਾਂਦਾ। ਜੇ ਸਾਰੇ ਹੱਲ ਨਹੀਂ ਹੁੰਦੇ, ਘੱਟ ਤੋਂ ਘੱਟ ਜਿੰਨੇ ਹੋ ਸਕਦੇ ਉਹ ਤੇ ਕਰੋ।
ਅੱਛਾ, ਇਹਦੇ ਨਾਲ ਨਾਲ ਹੁਣ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ, ਕਿਉਂਕਿ ਤੁਸੀਂ ਇੱਕ ਸਾਬਕਾ ਕਮਿਸ਼ਨਰ ਦਾ ਜ਼ਿਕਰ ਜ਼ਰੂਰ ਕੀਤਾ ਕਿ ਤੁਸੀਂ ਉਹਨਾਂ ਕੋਲ ਗਏ ਸੀ, ਤੁਹਾਨੂੰ ਈਵਨ ਉਹਨਾਂ ਦੀ ਐਪਲੀਕੇਸ਼ਨ ਵੀ ਆਉਂਦੀ ਹੈ। ਕੀ ਤੁਸੀਂ ਹੁਣ ਮੌਜੂਦਾ ਕਮਿਸ਼ਨਰ ਦੇ ਨਾਲ, ਧਨਪ੍ਰੀਤ ਕੌਰ ਹੋਣਾ ਦੇ ਨਾਲ ਤੁਸੀਂ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੇ ਤੁਹਾਨੂੰ ਕੀ ਕਿਹਾ ਇਸ ਬਾਰੇ, ਇਹ ਵੀ ਦੱਸਿਓ।
ਮੈਂ ਮੌਜੂਦਾ ਜਿਹੜੇ ਕਮਿਸ਼ਨਰ ਧਨਪ੍ਰੀਤ ਕੌਰ ਜੀ ਸਾਡੇ ਸਤਿਕਾਰਯੋਗ ਨੇ, ਬਹੁਤ ਵਧੀਆ ਤਰੀਕੇ ਨਾਲ ਮਿਲੇ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਜਿਹੜੇ ਜਿਹੜੇ ਮੁਲਾਜ਼ਮ ਤੁਹਾਡੇ ਹੈਗੇ ਨਾ, ਜਿਹੜੇ ਹੋਣ ਵਾਲੇ ਨੇ, ਮੈਨੂੰ ਉਹਨਾਂ ਨੇ ਇਹ ਵੀ ਗੱਲ ਦੱਸਿਆ, ਕਹਿੰਦੇ ਵੀ ਤੇਰੀ ਵੀ ਇੰਨੀ ਨੌਕਰੀ ਹੈ, ਤੇਰਾ ਵੀ ਐਕਸਪੀਰੀਅੰਸ ਹੈ, ਜਿਹੜੇ ਹੋਣ ਵਾਲੇ ਨਾ ਕੇਸ, ਤੁਸੀਂ ਮੈਨੂੰ ਉਹਦੀ ਲਿਸਟ ਬਣਾ ਕੇ ਦਿਓ, ਕਿਉਂਕਿ ਇਹ ਸਾਡਾ ਇਲਾਕਾ ਜਿਹੜਾ ਸਾਰਾ ਨਾ ਜਲੰਧਰ ਏਰੀਆ ਜਾਂ ਇੱਧਰ ਇਹਦੇ ਸਾਡੇ, ਕਿਉਂਕਿ ਅੱਜ ਕੱਲ੍ਹ ਨਾ ਜ਼ੋਨਾਂ 'ਚ ਵੰਡਿਆ ਕੁਛ ਏਰੀਆ ਜਿਹਦੇ ਵਿੱਚ ਡੀਜੀਪੀ ਲਾਏ ਨੇ। ਸਾਡੇ ਜਲੰਧਰ ਦੇ ਡੀਜੀਪੀ ਰਾਮ ਸਿੰਘ ਜੀ ਨੂੰ ਲਾਇਆ ਗਿਆ। ਇਹ ਕੁਛ ਇਦਾਂ ਏਰੀਆ ਵੰਡੇ ਗਏ ਸੀਨੀਅਰ ਅਫਸਰਾਂ ਨੂੰ। ਉਹਦੇ ਵਿੱਚ ਕਹਿੰਦੇ ਤੁਸੀਂ ਮੈਨੂੰ ਜਿਹੜੀ ਪ੍ਰੋਪਰ ਹੈ ਨਾ, ਜਿਹੜੇ ਹੋਣ ਵਾਲੇ ਬੰਦੇ ਨਾ, ਮੈਨੂੰ ਉਹਨਾਂ ਦੀ ਲਿਸਟ ਦਿਓ, ਤੇ ਜਿਹੜੇ ਮੇਰੇ ਕੋਲ ਜਲੰਧਰ ਜ਼ਿਲ੍ਹੇ ਵਾਲੇ ਉਹ ਮੈਨੂੰ ਦਿਓ ਤੁਸੀਂ, ਉਹ ਮੈਂ ਦੇਖਦੀ ਉਹਨਾਂ 'ਚ ਜੋ ਵੀ ਉਹਨਾਂ ਦਾ ਹੱਲ ਹੋ ਸਕਦਾ ਮੈਂ ਉਹਨਾਂ ਦਾ ਹੱਲ ਕਰ ਦਿੰਦਾ। ਔਰ ਮਿਲੇ ਆ, ਉਹਨਾਂ ਲਿਸਟ ਬਣਾ ਕੇ ਦਿੱਤੀ ਮੁਲਾਜ਼ਮਾਂ ਨੂੰ। ਮੈਂ ਬੁਲਾਇਆ ਇੱਕ ਦਿਨ ਚ, ਮੈਂ ਕਿਹਾ ਤੁਸੀਂ ਆਓ, ਮੈਂ ਉਹਨਾਂ ਨੂੰ ਲਿਸਟ ਬਣਾ ਕੇ ਦੇਣੀ ਹੈ ਜੀ, ਕਿਉਂਕਿ ਇਲੈਕਸ਼ਨਾਂ ਕਰਕੇ ਥੋੜਾ ਬਿਜ਼ੀ ਕਰਕੇ ਮੈਨੂੰ ਕਹਿੰਦੇ ਵੀ ਇਲੈਕਸ਼ਨਾਂ ਤੋਂ ਬਾਅਦ ਹੀ ਆਇਓ। ਮੈਂ ਐਵੇਂ ਕਾਹਲੀ ਕਰਾਂ ਵੀ ਜਲਦੀ ਕਿਸੇ ਨੂੰ ਬੁਲਾਈਏ, ਮੈਂ ਇਲੈਕਸ਼ਨਾਂ ਕਰਕੇ ਥੋੜਾ ਬਿਜ਼ੀ ਹੋਣ ਕਰਕੇ ਮੈਂ ਨਹੀਂ ਕੁਝ। ਕਹਿੰਦੇ ਵੀ ਮੈਨੂੰ ਇੱਕ ਬਣਾ ਕੇ ਲਿਸਟ ਦਿੱਤੀ ਜਾਵੇ, ਕਿਹੜੇ ਬੰਦਾ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਕਿਹੜੇ ਤੇ ਕੀ ਗੱਲ ਸੀ, ਕਿਉਂ ਡਿਸਮਿਸ ਕੀਤਾ ਗਿਆ, ਕਦੋਂ ਕੀਤਾ, ਉਹ ਮੈਨੂੰ ਬਣਾ ਕੇ ਲਿਸਟ ਤੁਸੀਂ ਦਿਓ। ਮੈਂ ਉਸ ਮੁਤਾਬਕ ਸਾਰਾ ਉਹਨਾਂ ਦਾ ਡਾਟਾ ਕੱਢ ਕੇ ਜਿਹੜੇ ਹੋਣ ਵਾਲੇ ਮੈਂ ਉਹਨਾਂ ਨੂੰ ਜੇ ਕੋਈ ਹੋਰ ਸਜ਼ਾ ਦੇ ਦਿੰਦੇ ਬਾਕੀ, ਬਜਾਏ ਇਸ ਦੇ ਕਿ ਉਹਨਾਂ ਦੀ ਸਰਵਿਸ ਕੱਟ ਲਾਂਗੇ, ਦੋ ਚਾਰ ਸਾਲ ਕੱਟ ਕੇ ਉਹਨਾਂ ਨੂੰ ਬਹਾਲ ਬਹਾਲ ਕੀਤੀ ਜਾਵੇ ਜਾਂ ਪੈਨਸ਼ਨ ਵਾਲਿਆਂ ਨੂੰ ਪੈਨਸ਼ਨ ਦਿੱਤੀ ਜਾਵੇ। ਮੈਂ ਕਿਹਾ ਜੀ ਠੀਕ ਹੈ, ਕਰ ਦਿੰਦੇ। ਮਤਲਬ ਗੱਲ ਕਰਦੇ, ਅਫਸਰ ਸੁਣਦੇ ਨੇ ਔਰ ਕਰਦੇ ਵੀ ਨੇ। ਕੁਝ ਅਫਸਰਾਂ ਨੇ ਕੰਮ ਕੀਤੇ ਵੀ ਨੇ। ਆਪਾਂ ਕੁਝ ਅਫਸਰਾਂ ਨੂੰ ਕਈ ਵਾਰੀ ਮਾੜਾ ਵੀ ਕਹਿੰਦੇ ਆ, ਪਰ ਉਹ ਕੰਮ ਵੀ ਕਰਦੇ ਨੇ। ਮੈਂ ਇਸ ਇਸ ਸੰਬੰਧ ਵਿੱਚ ਮੈਂ ਡੀਆਈਜੀ ਪੀਏਪੀ ਲੱਗੇ ਨੇ ਇੰਦਰਵੀਰ ਸਿੰਘ ਜੀ, ਮੈਂ ਉਹਨਾਂ ਬਾਰੇ ਮਾੜਾ ਵੀ ਕਹਿੰਦਾ ਵੀ ਉਹਨਾਂ ਤੇ ਆਹ ਹੋਇਆ, ਆਹ ਹੋਇਆ, ਉਹਨਾਂ ਨੇ ਸਾਡੀ ਸੁਣੀ ਨਹੀਂ, ਪਰ ਉਹਨਾਂ ਨੇ ਇੱਕ ਦੋ ਕੇਸ ਇਹੋ ਜਿਹੇ ਕੀਤੇ ਵੀ ਨੇ। ਪਰ ਹੁਣ ਕਰਨ ਬਾਅਦ ਜੇ ਇੱਕ ਦੋ ਕਰ ਦਿੱਤੇ ਨੇ ਯਾਰ, ਹੈ ਤਾਂ ਉਹ ਐਬਸੈਂਟ ਸੀ, ਤੇ ਬਾਕੀਆਂ ਨੂੰ ਵੀ ਕਰ ਦਿਓ, ਬਾਕੀਆਂ ਦੀ ਕੋਈ ਹੋਰ ਸਜ਼ਾ ਲਾ ਦਿਓ, ਉਹਨਾਂ ਦੀ ਸਰਵਿਸ ਕੱਟ ਦਿਓ, ਚਾਰ ਸਾਲ ਕੱਟ ਦਿਓ, ਹੋਰ ਕੋਈ ਰੈਂਕ ਉਹਨਾਂ ਦੀ ਅਗਾਂਹ ਸਟਾਪ ਕਰ ਦਿਓ ਵੀ ਅਗਾਂਹ ਇੰਦੀ ਰੈਂਕ ਘੱਟ ਤੋਂ ਘੱਟ ਬੰਦੇ ਲਾਈਨ ਤੇ ਤੇ ਹੋਣ ਨਾ। ਜੇ ਅੱਜ ਸਾਡੇ ਫੋਰਸ ਦੀ ਇੱਕ ਪਾਸੇ ਕਹਿੰਦੇ ਵੀ ਸਾਡੇ ਕਮੀ ਹੈ ਫੋਰਸ ਦੀ, ਜੇ ਫੋਰਸ ਦੀ ਕਮੀ ਜਿਹੜੀ ਆ, ਫੋਰਸ ਹੁਣ ਚਾਰ ਪੰਜ ਸੌ ਬੰਦਾ ਸੜਕ ਤੇ ਤੁਰਿਆ ਫਿਰਦਾ, ਇਹਨੂੰ ਫੋਰਸ 'ਚ ਲਿਆਓ, ਇਹਨਾਂ ਕੋਲ ਕੰਮ ਲਓ, ਉਹ ਤਾਂ ਕੰਮ ਚੱਲਦਾ ਹੋ ਜੇ। ਕਿਉਂ ਟ੍ਰੇਨਡ ਪੁਲਿਸ ਅਫਸਰ ਨੇ, ਕੋਈ ਇਹ ਤੇ ਨਹੀਂ ਨਵੇਂ ਰਿਕਰੂਟ ਨੇ ਵੀ ਜਿੰਨਾ ਪਤਾ ਕੁਛ ਨਹੀਂ। ਮੈਂ ਬਾਰ-ਬਾਰ ਇੱਕੋ ਬੇਨਤੀ ਕਰਦਾ ਸਰਕਾਰ ਨੂੰ ਵੀ ਇਹਨਾਂ ਨੂੰ ਬਹਾਲ ਜ਼ਰੂਰ ਕੀਤਾ ਜਾਵੇ।
ਅੱਛਾ ਗੋਤਰਾ ਸਾਹਿਬ, ਹੁਣ ਇੱਕ ਵਾਰੀ ਗੱਲ ਨਾ ਉਸ ਮੈਟਰ ਦੀ ਵੀ ਕਰ ਲਈਏ, ਬੀਬੀ ਰਵਜੋਤ ਕੌਰ ਗਰੇਵਾਲ ਦੀ। ਉਹਨਾਂ ਦੇ ਉੱਤੇ ਜਿਸ ਕਿਸਮ ਦੇ ਇਲਜ਼ਾਮ ਇਲਜ਼ਾਮ ਲੱਗੇ ਜਾਂ ਜੋ ਉਸ ਵੇਲੇ ਚੋਣ ਅਬਜ਼ਰਵਰ ਨੇ ਲਗਾਏ ਉਹਨਾਂ ਦੇ ਉੱਤੇ ਇਲਜ਼ਾਮ ਜਾਂ ਉਹਨਾਂ ਦੀ ਪੁਸ਼ਟੀ ਕੀਤੀ, ਉਸ ਤੋਂ ਐਂ ਲੱਗਦਾ ਸੀ ਕਿ ਸ਼ਾਇਦ ਉਹ ਸਾਰੀਆਂ ਕੁਤਾਹੀਆਂ ਦੇ ਜਿਹੜੇ ਇਲਜ਼ਾਮ ਲੱਗਦੇ ਪਏ ਨੇ ਉਹ ਸ਼ਾਇਦ ਇਹਨਾਂ ਨੇ ਕੀਤੇ ਹੋਣਗੇ, ਜਾਂ ਜਿਹੜੇ ਝੂਠੇ ਪਰਚੇ ਹੈ ਉਹ ਉਹ ਇਲਜ਼ਾਮ ਸੱਚ ਹੋ ਸਕਦੇ ਨੇ, ਇਹ ਕਿਆਸ ਲੱਗਣ ਲੱਗ ਗਏ ਸੀਗੇ। ਪਰ ਹੁਣ ਕਲੀਨ ਚਿੱਟ ਮਿਲ ਗਈ, ਉਹ ਸਾਰਾ ਕੁਝ ਜੋ ਸੁਖਬੀਰ ਸਿੰਘ ਬਾਦਲ ਨੇ, ਜੋ akalidal ਨੇ ਇਲਜ਼ਾਮ ਲਾਏ, ਉਹ ਸਾਰਾ ਕੁਝ ਹੁਣ ਮਿੱਟੀ ਹੋ ਗਿਆ ਫਿਰ।
ਗੱਲ ਏਦਾਂ ਵੀ ਸੁਖਬੀਰ ਸਿੰਘ ਬਾਦਲ ਵੀ ਪੰਜਾਬ ਦਾ ਮੁੱਖ ਮੰਤਰੀ ਰਿਹਾ, ਮੈਂ ਮੈਂ ਮੋਟੀ ਜੀ ਗੱਲ ਤੁਹਾਨੂੰ ਦੱਸਦਾ, ਉਹ ਵੀ ਮੁੱਖ ਮੰਤਰੀ ਪੰਜਾਬ ਦਾ ਰਿਹਾ, ਠੀਕ ਹੈ ਨਾ। ਤੇ ਜਿਹੜੇ ਰਵਜੋਤ ਕੌਰ ਗਰੇਵਾਲ ਜੀ ਜਿਹੜੇ ਇਹ ਵੀ ਅਫਸਰ ਉਸ ਵੇਲੇ ਇਹਨਾਂ ਦੀ ਸਰਕਾਰ ਵੇਲੇ ਵੀ ਰਹੇ ਨੇ, ਇਹ ਤੇ ਇਹ ਵੀ ਬਾਹਰੋਂ ਬਦਲ ਕੇ ਨਵੇਂ ਆਏ ਨੇ। ਇੱਕ ਗੱਲ, ਹੁਣ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਰਿਪੋਰਟ ਜਦੋਂ ਇਹਨਾਂ ਨੇ ਕੀਤੀ ਹੋਏ ਤੇ ਆਫਟਰ ਆਲ ਤਾਂ ਲਿਖਿਆ ਨਾਲ ਇਹ ਵੀ ਹੈਗਾ ਸਾਬਕਾ ਮੁੱਖ ਮੰਤਰੀ ਤੇ ਲਿਖਿਆ ਹੀ ਹੋਣਾ। ਨੈਚੁਰਲੀ ਗੱਲ ਉਹਨਾਂ ਕਿਹਾ ਵੀ ਹੁਣ ਬਦਲੀ ਤਾਂ ਕੀ ਕਰਨੀ ਹੈ, ਇਹਨੂੰ ਉੱਥੋਂ ਸਸਪੈਂਡ ਕਰ ਦਿੰਦੇ ਆ। ਗੱਲ ਤੇ ਕੋਈ ਪਰਚੇ ਜੇ ਕੋਈ ਚਾਰ ਦਿੱਤੇ ਹੋਣਗੇ ਤੇ ਚਾਰਾਂ ਚੋਂ ਇੱਕ ਅੱਧਾ ਹੋ ਸਕਦਾ ਗਲਤ ਵੀ ਹੋ ਸਕਦਾ, ਮੈਂ ਨਹੀਂ ਕਹਿੰਦਾ ਵੀ ਸਾਰੇ ਠੀਕ ਨੇ, ਪਰ ਆਫਟਰ ਆਲ ਪਰਚਾ ਤੇ ਪਰਚਾ ਦਰਜ ਕੀਤਾ ਹੈ ਨਾ, ਐਫ ਆਈ ਆਰ ਤੇ ਐਫ ਆਈ ਆਰ ਹੈ ਨਾ, ਉਹ ਦਰਜ ਕੀਤੀ ਹੈ। ਮੈਂ ਉਹ ਗੱਲ ਕਰਦਾ ਕਿ ਪੁਲਿਸ ਮੁਲਾਜ਼ਮ ਤੇ ਐਫ ਆਈ ਆਰ ਦਰਜ ਹੋਵੇ ਉਹ ਡਿਸਮਿਸ, ਤੇ ਜੇ ਪੁਲਿਸ ਮੁਲਾਜ਼ਮ ਨੇ ਕਿਸੇ ਤੇ ਐਫ ਆਈ ਆਰ ਦਰਜ ਕਰ ਦਿੱਤੀ, ਐਸ ਐਸ ਪੀ ਨੇ ਕਰਵਾਤੀ, ਕੀਤੀ ਤੇ ਐਸ ਐਚ ਓ ਨਹੀਂ, ਉਹ ਉੱਥੇ ਐਸ ਐਸ ਪੀ ਨੂੰ ਸਸਪੈਂਡ ਕਰ ਦੇਣਾ। ਇਹ ਦੇਖੋ ਨਾ ਤੁਸੀਂ ਕਿੱਦਾਂ ਨੌਕਰੀ ਅਫਸਰ ਪੁਲਿਸ ਕਿੱਦਾਂ ਕਰੂਗੀ।
ਪੁਲਿਸ ਕਿੱਥੇ ਜਾਵੇ, ਕਿੱਧਰ ਜਾਵੇ? ਜੇ ਉਹਦੀ ਨਹੀਂ ਮੰਨਦੀ ਤਾਂ ਫਸੇ, ਜੇ ਉਹਦੀ ਨਹੀਂ ਮੰਨਦੀ ਤਾਂ ਫਸੇ। ਮੈਂ ਨਹੀਂ ਕਹਿੰਦਾ ਪੁਲਿਸ ਸਾਡੀ ਦੁੱਧ ਧੋਤੀ ਹੈ। ਪੁਲਿਸ ਸਾਡੀ, ਮੈਂ ਅੱਗੇ ਪਿੱਛੇ ਇੰਟਰਵਿਊ 'ਚ ਕਿਹਾ ਕਈ ਵਾਰੀ ਕਿ ਜਾਲੀ ਐਨਕਾਊਂਟਰ ਵੀ ਕਰਦੀ ਪਈ ਆ। ਜਾਲੀ ਜਿਹੜਾ ਚਿੱਟਾ ਫੜਿਆ ਥੋੜੀ ਜਾਂਦਾ ਪਿਆ, ਕੁਝ ਫੜਿਆ ਜਾਂਦਾ ਪਿਆ, ਕੁਝ ਫਿੱਟ ਵੀ ਕੀਤਾ ਜਾਂਦਾ ਪਿਆ। ਇਹਨਾਂ ਸਾਰੀਆਂ ਚੀਜ਼ਾਂ ਤੇ ਪੁਲਿਸ ਜਾਇਜ਼ ਨਜਾਇਜ਼ ਸਾਰਾ ਕੁਝ ਕਰਦੀ ਆਂਦੀ ਪਈ। ਪਰ ਗੱਲ ਇਹ ਵੀ ਪਿਸਦਾ ਮੁੜ ਕੇ ਨੀਚੇ ਵਾਲਾ ਹੀ ਹੈ। ਪਰ ਆ ਇਹ ਤਾਂ ਪਹਿਲੀ ਵਾਰੀ ਦੇਖਿਆ ਵੀ ਆਈਪੀਐਸ ਨੂੰ ਕਹਿ ਤਾ, ਬਲੇਮ ਕਰਤਾ ਵੀ ਆਹ ਗੱਲ, ਪਰਚਾ ਥੱਲੇ ਵਾਲਿਆਂ ਨੇ ਦਿੱਤਾ ਨਾ, ਇਨਕੁਆਰੀ ਤੇ ਬਲੇਮ ਤਾਂ ਥੱਲੇ ਤਾਂ ਹੀ ਆਉਣਾ।
ਹੂੰ।
ਗੱਲ ਕੁਝ ਵੀ ਨਹੀਂ ਹੋਣੀ ਤੇ ਬਣਾਤਾ ਬਹੁਤ ਵੱਡੀ ਗੱਲ। ਗੱਲ ਤੇ ਇਹ ਹੋਈ ਹੈ ਪਿਛਲੀ।
ਅੱਛਾ, ਹੁਣ ਵੈਸੇ ਉਦਾਂ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਲੀਗਲੀ ਕੀ ਸਟੇਟਸ ਹੈਗਾ ਇਸ ਪੂਰੇ ਮਾਮਲੇ ਦਾ, ਕਿਉਂਕਿ ਸਸਪੈਂਸ਼ਨ ਤਾਂ ਹੋ ਹਟੀ ਸੀਗੀ, ਹੁਣ ਗਾਂਹ ਕੀ ਪ੍ਰੋਸੀਜਰ ਹੋਵੇਗਾ? ਜਿਵੇਂ ਕਲੀਨ ਚਿੱਟ ਏਡੀਜੀਪੀ ਵੱਲੋਂ ਦੇ ਦਿੱਤੀ ਗਈ ਹੈ, ਹੁਣ ਅੱਗੇ ਬਹਾਲੀ ਕਿਵੇਂ ਦੀ, ਕਦੋਂ ਤੱਕ ਹੋ ਹੋ ਸਕਦੀ?
ਬਹਾਲੀ ਇਲੈਕਸ਼ਨ ਕਮਿਸ਼ਨ ਨੇ ਸਸਪੈਂਡ ਕੀਤੀ, ਇਲੈਕਸ਼ਨ ਕਮਿਸ਼ਨ ਨੂੰ ਅਪਰੂਵਲ ਵਾਸਤੇ ਇਹਨਾਂ ਨੇ ਭੇਜ ਦਿੱਤੀ ਹੈ। ਇਹਨਾਂ ਨੂੰ ਕਲੀਨ ਚਿੱਟ ਦੇਣ ਤੋਂ ਬਾਅਦ ਨੈਚੁਰਲ ਗੱਲ ਵੀ ਇਲੈਕਸ਼ਨ ਕਮਿਸ਼ਨ ਨੇ ਅਪਰੂਵ ਕਰਨਾ ਇਹਨੂੰ ਵੀ ਕੀਤਾ ਜਾਵੇ।
ਠੀਕ ਹੈ। ਅੱਛਾ ਜੀ। ਨਹੀਂ, ਪਰ ਹੁਣ ਤਾਂ ਚੋਣਾਂ ਖਤਮ ਹੋ ਗਈਆਂ, ਹੁਣ ਪੂਰਾ ਦਾਰੋਮਦਾਰ ਐ ਨਹੀਂ ਕਿ ਸਰਕਾਰ ਦੇ ਉੱਤੇ ਵਾਪਸ ਆ ਜਾਊਗਾ?
ਨਹੀਂ ਜੀ, ਇੱਕ ਇਲੈਕਸ਼ਨ ਕਮਿਸ਼ਨ ਨੇ ਕੀਤਾ ਨਾ ਸਸਪੈਂਡ।
ਓਕੇ,
ਹਾਂਜੀ, ਇਲੈਕਸ਼ਨ ਕਮਿਸ਼ਨ ਉਹ ਅਪਰੂਵਲ ਆਏਗਾ।
ਅੱਛਾ ਜੀ,
ਜਦੋਂ ਕਲੀਨ ਚਿੱਟ ਦਿੱਤੀ, ਨੈਚੁਰਲ ਇਲੈਕਸ਼ਨ ਕਮਿਸ਼ਨ ਨੇ ਅਪਰੂਵਲ ਦੇ ਹੀ ਦੇਣੀ ਹੈ।
ਠੀਕ ਹੈ।
ਉਹ ਸਾਰਾ ਕੁਝ ਨਾਲ ਜੋ ਵੀ ਇਨਕੁਆਇਰੀ ਕੀਤੀ ਹੋਊਗੀ, ਜੋ ਵੀ ਕੁਝ ਬਣਿਆ ਉਹ ਨੈਚੁਰਲ ਗੱਲ ਹੈ ਅਪਰੂਵ ਉਹਨਾਂ ਨੇ ਕਰ ਹੀ ਦੇਣਾ ਵੀ ਅਪਰੂਵ ਜਿਹੜੀ ਜਦੋਂ ਕਲੀਨ ਚਿੱਟ ਮਿਲ ਗਈ, ਸਾਰਾ ਕੁਝ ਕਲੀਅਰ ਹੋ ਗਿਆ ਤੇ ਸਾਫ਼ ਜ਼ਾਹਰ ਹੈ ਵੀ ਇੱਥੋਂ ਬਰੀ ਵੀ ਬਹਾਲ ਵੀ ਹੋਣਗੇ।
ਹੂੰ ਹੂੰ
ਹੋਰ ਦੋ ਚਾਰ ਦਿਨ ਦੇਖ ਲਓ, ਤੁਹਾਡੇ ਸਾਹਮਣੇ ਹੀ ਬਹਾਲ ਹੋਣਾ।
ਅੱਛਾ, tarn taran ਦੇ ਵਿੱਚ ਵਾਪਸ ਹੀ ਅਪਾਇੰਟਮੈਂਟ ਹੋਏਗੀ, ਕਿਤੇ ਹੋਰ ਹੋ ਸਕਦੀ?
ਨਹੀਂ, ਇਹ ਕਿਤੇ ਕਿਤੇ ਵੀ ਮਰਜ਼ੀ ਹੋ ਸਕਦੀ। ਇਹ ਮੌਕੇ ਦੀ ਸਰਕਾਰ ਨੇ ਦੇਖਣਾ ਵੀ ਆਪਾਂ ਕਿੱਥੇ ਲਾਉਣਾ।
ਅੱਛਾ
ਇਹ ਕੋਈ tarn taran ਕੋਈ ਜ਼ਰੂਰੀ ਨਹੀਂ ਹੈਗਾ।
ਜੀ।
tarn taran ਫਿਰ ਉਹ ਗੱਲ ਵੀ ਜੇ ਤਰਨ ਦਾ ਲਾਣਾ ਫਿਰ ਤਾਂ ਕਹਿੰਦੇ ਆਹ ਦੇਖ ਲਓ ਜੀ ਮੇਰੀ ਜਿੱਦ ਹੈ, ਤੁਸੀਂ ਮੇਰਾ ਹੀ ਕਰ ਲਿਆ, ਮੈਂ ਦੁਬਾਰਾ ਆ ਗਈ ਨਾ ਇੱਥੇ।
ਜੀ।
ਇਹ ਤਾਂ ਮੌਕੇ ਦੀ ਸਰਕਾਰ ਨੇ ਮੌਕੇ ਦੇ ਹਾਲਾਤ ਦੇਖਣੇ, ਉਹਦੇ ਮੁਤਾਬਕ ਲਾਉਣਾ ਕਿ ਜੇ ਮਾਹੌਲ 'ਚ ਕਿਸ ਤਰ੍ਹਾਂ ਠੀਕ ਰਹਿੰਦਾ।
ਜੀ, ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਦੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.